ਏਕੇ ਟੈਕਸ ਬ੍ਰਾਂਡ ਦੀ ਆਡੀ ਕਲੈਕਸ਼ਨ ਜੀ, superior cambric cotton with digital print, ਬਹੁਤ ਸੋਹਣੀ ਕਲੈਕਸ਼ਨ ਹੈ। ਮਤਲਬ ਪਿਓਰ ਕਾਟਨ ਦੇ ਪ੍ਰਿੰਟ, ਉਹ ਵੀ ਡਿਜੀਟਲ ਦੇ ਵਿੱਚ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਇਹ ਡਿਜ਼ਾਈਨ ਦੇਖੀ ਚੱਲੋ ਜੀ, ਆਡੀ ਕਲੈਕਸ਼ਨ ਦੇ ਡਿਜ਼ਾਈਨ ਆਏ ਨੇ ਜੀ, ਬਹੁਤ ਪਿਆਰੇ ਡਿਜ਼ਾਈਨ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਪ੍ਰਾਈਸ ਸਿਰਫ ਔਰ ਸਿਰਫ 450 ਰੁਪਏ ਦਾ ਜੀ। 450 ਰੁਪਏ ਦਾ ਸੂਟ, 5 ਮੀਟਰ ਸੂਟ ਹੈ ਜੀ ਸੁਪੀਰੀਅਰ ਕਾਟਨ ਦਾ। ਆਡੀ ਕਲੈਕਸ਼ਨ, 450 ਰੁਪਏ ਦਾ ਸੂਟ, 5 ਮੀਟਰ ਆਡੀ ਕਲੈਕਸ਼ਨ ਹੈ ਜੀ। ਡਿਜੀਟਲ ਦੇ ਵਿੱਚ ਇਹ ਸੁਪੀਰੀਅਰ ਕੈਮਰਿਕ ਕਾਟਨ ਹੁੰਦੀ ਹੈ। ਆਡੀ ਕਲੈਕਸ਼ਨ ਦਾ ਰੇਟ ਹੈ ਹੋਲਸੇਲ ਦਾ 550 ਰੁਪਏ। ਆਪਣੇ ਕੋਲ ਸੇਲ ਲੱਗੀ ਹੋਈ ਹੈ ਜੀ, ਏਕੇ ਟੈਕਸ ਬ੍ਰਾਂਡ ਦੇ ਭਾਰੀ ਸੇਲ, 550, 600 ਰੁਪਏ ਦਾ ਜਿਹਦਾ ਹੋਲਸੇਲ ਰੇਟ ਹੈ ਜੀ। ਮਾਰਕੀਟ ਦੇ ਵਿੱਚ ਇਹ 700 ਰੁਪਏ ਦਾ ਸੇਲ ਹੋ ਰਿਹਾ ਹੈ। ਆਪਣੇ ਕੋਲ ਤੁਹਾਨੂੰ ਮਿਲੂ 450 ਰੁਪਏ ਦਾ ਜੀ। ਜੀ 450 ਰੁਪਏ ਦਾ 5 ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ ਹੈ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ, ਖਿੜਦੇ ਖਿੜਦੇ ਪੂਰੇ ਸੋਹਣੇ ਡਿਜ਼ਾਈਨ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਔਰ ਬੁੱਕ ਕਰੀ ਚਲੋ ਜੀ। ਆਡੀ ਕਲੈਕਸ਼ਨ 550, 600 ਰੁਪਏ ਦਾ ਹੋਲਸੇਲ ਦਾ ਰੇਟ ਹੈ ਜੀ, ਮਤਲਬ ਦੁਕਾਨਦਾਰ ਇਹ ਰੇਟ ਖਰੀਦਦਾ ਜੀ। ਜਿਹਨੇ ਸਾਡੇ ਤੋਂ ਲੈਣੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, WhatsApp ਤੇ ਆਰਡਰ ਭੇਜੋ, ਸਕਰੀਨਸ਼ਾਟ ਲਈ ਚਲੋ। 450 ਦਾ ਸੂਟ ਮਿਲੂਗਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ, 10 ਸੂਟਾਂ ਦੀ 200 ਹੈ ਜੀ। 450 ਰੁਪਏ ਦਾ ਸੂਟ ਕਰਤਾ ਓਡੀ ਕਲੈਕਸ਼ਨ ਦਾ, ਡਿਜੀਟਲ ਸੁਪੀਰੀਅਰ ਕੈਮਰਿਕ ਕਾਟਨ, ਇੰਨੀ ਸੋਹਣਾ ਕੱਪੜਾ ਜੀ, ਜਿੰਨੀ ਤਾਰੀਫ ਕਰਾਂ।